ਉਹਨਾਂ ਦਾ
ਈਓ ਸਾਹਿਬ, ਆਹ ਜਿਹੜਾ ਆਪਣਾ ਚਨੱਕਿਆ ਮਾਡਲ ਸਕੂਲ ਦੇ ਸਾਹਮਣੇ ਗਲੀ ਹੈ, ਇਹਦੇ ਸਫਾਈ ਕੌਣ, ਕਿਹਦੀ ਡਿਊਟੀ ਹੈ? ਸਫਾਈ ਨਹੀਂ ਕਰਦੇ। ਤੇ ਡਿਊਟੀ ਤੇ ਫਿਰ ਇੱਥੇ ਉਹ ਆਪ ਵਿਚਾਰੇ ਲੱਗੇ ਖੜੇ ਨੇ। ਹੈਂ? ਸੜਕ ਤੇ, ਸੜਕ ਤੇ। ਤੁਸੀਂ ਨਾ ਸਵੇਰੇ ਡਿਊਟੀ ਲਾਓ ਸਾਰਿਆਂ ਦੀ ਇੱਥੇ, ਚੰਗੀ ਤਰ੍ਹਾਂ ਸਫਾਈ ਕਰਵਾਓ ਇਹਨਾਂ ਜਿਹੜੀਆਂ ਸੜਕਾਂ ਨੇ ਨਾ ਇੱਥੋਂ ਦੀਆਂ। ਨਾਲ ਇੱਕ ਹੋਰ, ਹਾਂਜੀ, ਤੁਹਾਨੂੰ ਮੈਂ WhatsApp ਕਰ ਦਿੰਦਾ ਉਹਨਾਂ ਦਾ ਨੰਬਰ। ਤੇ ਇੱਕ ਇਹ ਸਟਰੀਟ ਲਾਈਟਾਂ ਜਿਹੜੀਆਂ ਕਹਿੰਦੇ ਬੰਦ ਨੇ ਕਈ, ਉਹ ਚਲਵਾ ਕੇ ਦਿਓ ਇਹਨਾਂ ਦੀ।
ਨਵੀਆਂ ਨਵੀਆਂ
ਨਵੀਆਂ ਵੀ ਲੱਗਣ ਵਾਲੀਆਂ
ਲੱਗਣ ਵਾਲੀਆਂ ਜੀ।
ਲੱਗੇ ਹੈ ਹੀ ਨਹੀਂ ਇੱਥੇ।
ਦੇਖ ਲਓ, ਜਿਹੜੀ ਸਹੀ ਹੁੰਦੀ ਸਹੀ ਕਰ ਦਿਓ, ਜਿਹੜੀ ਨਵੀਂ ਲੱਗਣ ਵਾਲੀ ਨਵੀਂ ਲਾ ਦਿਓ। ਠੀਕ ਹੈ, ਇਹ ਕੰਮ ਕੱਲ੍ਹ ਦੀ ਡੇਟ 'ਚ ਕਰਵਾ ਦਿਓ ਜੀ। ਹਾਂ, ਤੇ ਜਿਹੜੇ ਇੱਥੇ ਡਿਊਟੀ ਹੈ ਨਾ ਜਿਨ੍ਹਾਂ ਦੀ, ਸਫਾਈ ਵਾਲਿਆਂ ਦੀ, ਇਹ ਕਹਿੰਦੇ ਸਫਾਈ ਨਹੀਂ ਕਰਨ ਆਉਂਦੇ।
ਓਮ ਪ੍ਰਕਾਸ਼ ਹੈਗਾ ਸਰ ਜੀ।
ਹਾਂ, ਉਹਨੂੰ ਵੀ ਵੇਖੋ, ਉਹਨੂੰ ਵੀ ਵਾਰਨਿੰਗ ਦਿਓ, ਜੇ ਨਾ ਕਰੂਗਾ ਤਾਂ ਫਿਰ ਕੋਈ ਕਾਰਵਾਈ ਕਰੋ ਜੀ। ਓਕੇ ਜੀ, ਹੁਣ ਇਸ ਤੋਂ ਬਾਅਦ ਮੈਨੂੰ ਨਾ ਸ਼ਿਕਾਇਤ ਨਹੀਂ ਹੋਣੀ ਚਾਹੀਦੀ ਲੋਕਾਂ ਦੀ। ਓਕੇ।
ਮਾਰਕੀਟ ਨਗਰ ਕੌਂਸਲ ਦੇ ਜਿੰਨੇ ਵੀ ਕਰਮਚਾਰੀ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ। ਔਰ ਇਹਨਾਂ ਕਰਮਚਾਰੀਆਂ ਦੀ ਕੋਈ ਗਲਤੀ ਨਹੀਂ ਹੈ, ਇਹਨਾਂ ਨੂੰ ਚਲਾਉਣ ਵਾਲੇ ਜਿਹੜੇ ਇਹਨਾਂ ਦੇ ਉੱਪਰ ਇੰਸਪੈਕਟਰ ਲਗਾਏ ਗਏ ਨੇ, ਉਹ ਕਾਫੀ ਪੁਰਾਣੇ ਨੇ, ਜਿਨ੍ਹਾਂ ਨੂੰ ਵਾਰ-ਵਾਰ ਕਹਿਣ ਤੇ ਕਾਫੀ ਵਾਰ ਕਿਹਾ ਗਿਆ, ਪਰ ਉਹਨਾਂ ਵੱਲੋਂ ਕੋਈ ਐਕਸ਼ਨ ਨਹੀਂ ਲਿੱਤਾ ਗਿਆ। ਉਹਨਾਂ ਦੇ ਜਿਹੜੇ ਆਫੀਸਰਸ ਨੇ, ਕੱਲ੍ਹ ਵੀ ਵਿਧਾਇਕ ਸਾਹਿਬ ਨੂੰ ਇਹੋ ਅਸੀਂ ਮੰਗ ਰੱਖੀ ਸੀ, ਇਹ ਕਾਫੀ ਪੁਰਾਣੇ ਹੋ ਚੁੱਕੇ ਨੇ, ਇਹਨਾਂ ਨੂੰ ਚੇਂਜ ਕੀਤਾ ਜਾਵੇ ਸਾਰਿਆਂ ਨਾਲੋਂ ਪਹਿਲਾਂ ਤਾਂ, ਜੇਕਰ Fazilka ਨੂੰ ਸੁਧਾਰਨਾ ਹੈ। ਜੋ ਕੰਪਲੇਂਟਾਂ ਆ ਰਹੀਆਂ ਨੇ ਸ਼ਹਿਰ ਦੇ ਵਿੱਚ ਵੀ ਇਸ ਮੁਹੱਲੇ 'ਚ ਸਫਾਈ ਨਹੀਂ ਹੋਈ, ਇਸ ਮੁਹੱਲੇ 'ਚ ਨਹੀਂ ਹੋਈ, ਉਹ ਸਿਰਫ ਇਹਨਾਂ ਦੇ ਜਿਹੜੇ ਇੰਸਪੈਕਟਰਸ ਨੇ ਉਹਨਾਂ ਦੀ ਕਮੀਆਂ ਕਰਕੇ ਹੈ। ਅਸੀਂ ਦਿਲੋਂ ਸਲੂਟ ਕਰਦੇ ਹਾਂ ਇਹਨਾਂ ਨੂੰ, ਸਫਾਈ ਸੇਵਕਾਂ ਦਾ, ਜਿਹੜੇ ਦਿਨ ਰਾਤ ਸਫਾਈ ਕਰਦੇ ਨੇ। ਇਹਨਾਂ ਨਾਲ ਜਦੋਂ ਗੱਲ ਕਰਦੇ ਹਾਂ, ਚਾਹੇ ਉਹ ਸੁਪਰਵਾਈਜ਼ਰ ਜੀ ਨੇ, ਉਹ ਤਾਂ ਹਰਦਮ ਤਿਆਰ ਰਹਿੰਦੇ ਨੇ, ਪਰ ਇਹਨਾਂ ਨੂੰ ਜਿਹੜੇ ਚਲਾਉਣ ਵਾਲੇ ਨੇ, ਚਲਾਉਣ ਵਾਲੇ ਕੋਈ ਐਕਸ਼ਨ ਨਹੀਂ ਲੈਂਦੇ। ਅਸੀਂ ਧੰਨਵਾਦ ਕਰਨਾ ਚਾਹਾਂਗੇ ਐਮਐਲਏ ਸਾਹਿਬ ਦਾ ਵੀ ਜੋ ਕੱਲ੍ਹ ਮੇਰੇ ਵੱਲੋਂ ਸਫਾਈ ਦਾ ਅਭਿਆਨ ਜੋ ਚਾਲੂ ਕੀਤਾ ਗਿਆ ਸੀਗਾ, ਢੇਰ ਲਗਾਏ ਗਏ ਸੀ, ਅੱਜ ਉਹ ਚੱਕੇ ਜਾ ਰਹੇ ਨੇ। ਵਿਧਾਇਕ ਸਾਹਿਬ ਅੱਗੇ ਮੇਰੀ ਇੱਕ ਛੋਟੀ ਜਿਹੀ ਬੇਨਤੀ ਹੈ, ਪੂਰੇ ਸ਼ਹਿਰ ਵੱਲੋਂ ਬੇਨਤੀ ਹੈ, ਸਫਾਈ ਸੇਵਕਾਂ ਦੀ ਜਿਹੜੀ ਕਿ ਮਾਤਰਾ ਉਹ ਬਹੁਤ ਘੱਟ ਹੈ। ਤਕਰੀਬਨ 1.5 ਲੱਖ, 1.25 ਲੱਖ ਦੇ ਨੇੜੇ ਆਪਣੀ Fazilka ਦੀ ਆਬਾਦੀ ਹੈ, ਉਹ 200 ਤੋਂ ਵੀ ਘੱਟ ਮੁਲਾਜ਼ਮ ਨੇ। ਸਾਰਿਆਂ ਨਾਲੋਂ ਪਹਿਲਾਂ ਸਾਡਾ ਫਰਜ਼ ਬਣਦਾ, ਅਗਰ Fazilka ਨੂੰ ਸਵੱਛ ਭਾਰਤ ਬਣਾਉਣਾ ਹੈ ਜਾਂ ਸਵੱਛ Fazilka ਬਣਾਉਣਾ ਹੈ, ਐਸੇ ਤਰ੍ਹਾਂ ਕਾਫੀ ਤਰ੍ਹਾਂ ਦੀਆਂ ਪਾਲਿਸੀਆਂ ਚਲਾ ਰੱਖੀਆਂ ਸਰਕਾਰ ਨੇ ਵੀ, ਸੈਂਟਰ ਸਰਕਾਰ ਨੇ ਵੀ ਸਵੱਛ ਬਣਾਉਣਾ ਜੀ। ਸਵੱਛਤਾ ਉਦੋਂ ਆ ਸਕਦੀ ਹੈ ਜਦੋਂ ਆਪਾਂ ਸਾਰੇ ਰਲ ਕੇ ਰਲ ਕੇ ਇਸ ਨੂੰ ਆਪਾਂ ਕਾਮਯਾਬ ਕਰਾਂਗੇ। ਇਹਦੇ ਵਿੱਚ ਹਰ ਇੱਕ ਨਾਗਰਿਕ ਦਾ ਵੀ ਫਰਜ਼ ਬਣਦਾ ਹੈ ਵੀ ਅਗਰ ਕਿਤੇ ਕੋਈ ਡੰਪ ਬਣਾਇਆ ਗਿਆ ਕੂੜੇ ਦਾ, ਉਹ ਉੱਥੇ ਸੱਟਿਆ ਜਾਵੇ। ਪਰ ਸਫਾਈ ਸੇਵਕਾਂ ਦੀ ਕਮੀ ਹੋਣ ਕਰਕੇ ਇਹ ਜਿਹੜੀ ਕਿ ਸਾਹਮਣਾ ਕਰਨਾ ਪੈਂਦਾ ਹੈ। ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦੇ, ਕੱਲ੍ਹ ਆਏ ਸੀ, ਉਹਨਾਂ ਨੇ ਜਿਹੜਾ ਐਕਸ਼ਨ ਲਿੱਤਾ। ਅੱਜ ਨਗਰ ਕੌਂਸਲ ਦੀ ਟੀਮ ਆਈ ਹੈ, ਆਦਾ ਜਿਹੜੀ ਉਹਨਾਂ ਦੀ ਡਿਊਟੀ ਬਣਦੀ ਹੈ, ਉਹ ਅੱਜ ਕਰ ਰਹੇ ਸਹੀ ਢੰਗ ਨਾਲ। ਸੋ ਜਿਹੜੀ ਇਹ ਇਹਨਾਂ ਦੀ ਕਮੀ ਹੈ, ਉਹ ਜਲਦੀ ਤੋਂ ਜਲਦੀ Fazilka ਦੇ ਵਿੱਚ ਜਿਹੜੀ ਹੈ ਉਹ ਪੂਰੀ ਕੀਤੀ ਜਾਵੇ। ਜਿਹੜੀ ਸ਼ਾਰਟੇਜ ਦੇ ਕਰਕੇ ਸਫਾਈ ਸਹੀ ਢੰਗ ਨਾਲ ਨਹੀਂ ਹੋ ਪਾਉਂਦੀ, ਉਹ ਕਿਉਂਕਿ ਤਨਖਾਹਾਂ ਜਿਹੜੀਆਂ ਉਹ ਸਰਕਾਰ ਨੇ ਜਾਂ ਨਗਰ ਕੌਂਸਲ ਨੇ ਆਪਦੇ ਅਧੀਨ ਦੇਣੀਆਂ ਨੇ। ਇਹ ਨਹੀਂ ਹੈ ਕਿ ਜਿਹੜੇ ਉੱਥੇ ਅਫਸਰ ਲੱਗੇ ਨੇ ਉਹਨਾਂ ਨੇ ਆਪਦੀ ਪਾਕਟ 'ਚ ਦੇਣੀ ਹੈ। ਮਤਾ ਪਾਵਣ, ਮਤਾ ਪਾ ਕੇ ਇੰਪਲੋਇਡ ਰੱਖਣ, Fazilka ਨੂੰ ਆਪਾਂ ਸਾਫ ਸੁਥਰਾ ਬਣਾਈਏ।